ਆ ਭਈਏ ਦੀ ਰੇਹੜੀ ਹੈਗੀ ਹੈ ਨਾ ਇਹ?
ਹਾਂਜੀ, ਭਈਆਂ ਦੀ ਜੀ।
ਅੱਛਾ, ਤੇ ਭਈਏ ਦੀ ਰੇਹੜੀ ਤੇ ਪੰਜਾਬੀ ਕੰਮ ਕਰਦੀ ਵਿਚਾਰੀ ਮਾਤਾ, ਤੇ ਦਬਕੇ ਦੁਬਕੇ ਮਾਰਦਾ ਉਹਨੂੰ।
ਹਾਂ, ਮਾਤਾ ਕਰਦੀ। ਇਹ ਦਫ਼ਤਰ ਇੱਕ ਦਿਨ ਲੇਟ ਹੋ ਗਈ ਸੀ ਕਿਤੇ ਮਾਤਾ, ਤੇ ਮਾਤਾ ਨੂੰ ਕਹਿੰਦਾ ਸੀ, ਮਾਤਾ ਤੂੰ ਛੱਡ ਦੇ ਕੰਮ ਤੇ ਜਾ ਤੂੰ ਆਪਣਾ।
ਹੂੰ। ਅੱਛਾ।
ਤੇ ਮੈਂ ਇਹਨੂੰ ਮੈਂ ਕਿਹਾ ਚੱਲ ਮਾਤਾ ਮੈਂ ਕਰਦਾ ਉਹਦੇ ਨਾਲ ਗੱਲ। ਇਹ ਸਗੋਂ ਬਾਅਦ 'ਚ ਮੈਨੂੰ ਕਹੀ ਗਈ ਵੀ ਨਹੀਂ ਨਹੀਂ ਲੜਿਓ ਨਾ।
ਹੂੰ।
ਮੈਂ ਕਿਹਾ ਲੜਨਾ ਕਾਹਦਾ, ਉਹਦੇ ਨਾਲ ਗੱਲ ਹੀ ਕਰਨੀ ਸੀ।
ਹੂੰ ਹੂੰ। ਇਹ ਸਾਡੇ ਪੰਜਾਬੀਆਂ ਦੇ ਹਾਲ ਆ, ਵੇਖ ਲਓ, ਭਈਆਂ ਨੇ ਹੁਣ ਸਾਡੀਆਂ ਮਾਵਾਂ ਨੂੰ ਕੰਮਾਂ ਤੇ ਲਾਇਆ ਹੋਇਆ।
ਤੇ ਰੇਹੜੀ ਵੀ ਪਰਦੇਸੀ ਦੀ।
ਹਾਂ, ਇਹ ਆ ਭਈਏ ਦੀ ਰੇਹੜੀ ਆ ਤੇ ਆ ਪੰਜਾਬੀ ਮਾਤਾ ਵਿਚਾਰੀ ਇੱਥੇ ਕੰਮ ਕਰਦੀ ਪਈ ਹੈ।
ਤੇ
ਧੰਨ ਗੁਰੂ ਰਾਮਦਾਸ। ਇਹ ਹਾਲ ਹੈ ਜੀ ਤੁਹਾਡੇ ਪੰਜਾਬੀਓ।
ਮਾਤਾ ਜੀ ਇਹ ਵੀ
ਮਾਤਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ, ਕਿੱਦਾਂ, ਠੀਕ ਹੋ? ਚੜ੍ਹਦੀ ਕਲਾ?
ਹਾਂਜੀ, ਚੱਲਣ ਡਈ ਪੁੱਤ।
ਭਾਂਡੇ ਧੋਂਦੇ?
ਹਾਂਜੀ।
ਅੱਛਾ, ਡੇਲੀ ਆਂਦੇ ਜੀ?
ਡੇਲੀ ਪੁੱਤ।
ਕਿਹੜਾ ਪਿੰਡ ਆਪਣਾ?
ਪਿੰਡ ਇਹੋ ਮਜੀਠਾ ਪੁੱਤ।
ਮਜੀਠੇ ਹੀ।
ਹਾਂਜੀ।
ਧੰਨ ਗੁਰੂ ਰਾਮਦਾਸ। ਮੁੰਡੇ ਮੁੰਡੇ ਕਿੰਨੇ ਆ?
ਮੇਰੀ ਕਿਤੇ ਮੁੰਡੇ ਤਿੰਨ ਨੇ ਤੇ ਇੱਕ ਇੱਕ ਠੀਕ ਨਹੀਂ ਰਹਿੰਦਾ, ਉਹਨੂੰ ਦੌਰੇ ਪੈਂਦੇ ਆ।
ਤੇ ਬਾਕੀ ਦੋ ਮੁੰਡੇ ਉਹ ਕੀ ਕਰਦੇ?
ਦੋ ਮੁੰਡੇ ਦਿਹਾੜੀ ਟੱਪਾ ਹੀ ਕਰਦੇ ਪੁੱਤ, ਦਿਹਾੜੀ ਲੱਗੇ ਆ। ਰਿਸ਼ਤੇ
ਘਰ ਚੱਲਦਾ ਨਹੀਂ ਘਰ ਬਾਰ?
ਨਹੀਂ, ਘਰ ਬਾਰ ਬੜਾ ਮੁਸ਼ਕਲ ਹੈ। ਉਹ ਵੀ ਆਪਣੇ ਬੱਚੇ ਪਾਲਣ ਡਏ ਆ, ਬੱਚੇ ਨਾਲ ਮੁਸ਼ਕਲ ਆ।
ਕਿੰਨੇ ਪੈਸੇ ਮਿਲਦੇ ਰੋਜ਼?
ਇਹ ਪੁੱਤ ਮੈਨੂੰ ਦੋ ਸੌ ਰੁਪਇਆ ਦਿਹਾੜੀ ਦਿੰਦੇ ਆ।
ਦੋ ਸੌ ਰੁਪਈਆ ਮਿ- ਮਿਲਦਾ ਰੋਜ਼ ਦਾ। ਦੇ ਕਿੰਨੇ ਵਜੇ ਹੋ? ਨੌਂ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਦੋ ਸੌ ਰੁਪਈਆ। ਭਾਈ ਕਹਿੰਦੇ ਸੀ ਤੈਨੂੰ ਇਹ ਦਬਕੇ ਵੀ ਮਾਰਦੇ ਮਾਰਦੇ
ਆਹੋ ਪੁੱਤ, ਬੋਲਦੇ ਵੱਧ ਘੱਟ, ਤੁਹਾਨੂੰ ਪਤਾ ਹੀ ਆ। ਮੈਨੂੰ ਕੋਈ ਹਟਾਤਾ ਹੀ ਪਰਸੋਂ, ਆਂਦੇ ਸੀ ਵੀ ਨਾ ਕੰਮ ਕਰ।
ਹਟਾਤਾ ਹੀ ਭਈਆਂ ਨੇ।
ਭਾਈ ਆਂਦੇ ਸੀ ਨਾ ਕਰ ਕੰਮ।
ਹੂੰ ਹੂੰ।
ਮੈਂ ਹੁਣ ਮੈਨੂੰ ਮਹੀਨਾ ਤੇ ਲਾਉਣ ਦੋ, ਮੈਂ ਆਪਣਾ ਰੋਟੀ ਕਮਾ।
ਅੱਛਾ, ਤੁਸੀਂ ਇੱਕ ਤਰਲਾ ਮੱਲਾ ਤਰਲਾ ਮਾਰਿਆ।
ਤਰਲਾ ਮਾਰਿਆ।
ਇਹ ਸਾਡੇ ਹਾਲ ਆ ਪੰਜਾਬੀਓ
ਆਹ ਆ ਗਿਆ ਪੁੱਤ।
ਭਈਆਂ ਕੋਲ ਹੈ ਲੱਗੇ ਹੋਏ। ਮਾਤਾ ਜੀ, ਇੱਕ ਬੇਨਤੀ ਆ, ਤੁਸੀਂ ਕੋਈ ਆਪਣਾ ਕੰਮ ਕਰ ਲਓਗੇ? ਤੁਹਾਨੂੰ ਕੰਮ ਖੋਲ ਦਈਏ ਕੋਈ, ਜਿਵੇਂ ਆਪਣਾ ਆਲੂ ਪਿਆਜ਼ ਵੇਚ ਲਓ, ਰੇਹੜੀ ਲਾ ਦਈਏ ਤੇ ਮੁੰਡਾ ਤੁਹਾਡਾ ਜਿਹੜਾ ਛੋਟਾ ਉਹ ਨਾਲ ਤੁਹਾਡੇ ਆ ਜੇ।
ਹਾਂਜੀ ਹਾਂਜੀ ਹਾਂਜੀ, ਕਰ ਸਕਦੀ।
ਕਰ ਸਕਦੇ ਹੋ? ਰੇਹੜੀ ਤੁਹਾਨੂੰ ਲਿਆ ਦਿੰਦੇ ਆ, ਆਲੂ ਪਿਆਜ਼ ਪਾ ਦਿੰਦੇ ਆ, ਜਾਂ ਇਸ ਤਰ੍ਹਾਂ ਇਸ ਤਰ੍ਹਾਂ ਦਾ ਕੰਮ ਕਰ ਲਓਗੇ?
ਕਰ ਲੂੰ ਪੁੱਤ, ਮੈਂ ਲਾ ਲੂੰ ਤੇ ਰੇਹੜੀ ਤੇ।
ਇਹ ਜਿਹੜਾ ਕੰਮ ਨਹੀਂ ਕਰਨਾ ਹੈਗਾ ਮਾਂ, ਤੂੰ ਸਾਡੀ ਮਾਤਾ ਵਾ ਤੇ ਇਸ ਤਰ੍ਹਾਂ ਤੂੰ ਹੈ
ਚੰਗਾ ਪੁੱਤ ਜੀ। ਬੱਚੇ ਜੀ ਬੱਚੇ ਜੀਣ ਜਿਹਨੇ ਤੁਹਾਨੂੰ ਮਿਲਾਇਆ।
ਨਹੀਂ, ਤੁਸੀਂ ਆਹ ਕੰਮ ਨਹੀਂ ਕਰਨਾ ਹੈਗਾ। ਮੈਂ ਮਜੀਠੇ ਵਾਲਿਆਂ ਨੂੰ ਵੀ ਕਹਿੰਦਾ ਕਿ ਤੁਹਾਡੀ ਦੁਕਾਨ ਤੇ ਕੋਈ ਕੋਈ ਕੰਮ ਹੋਵੇ ਹਨਾ, ਕੋਈ ਸਾਡੀ ਵੀਡੀਓ ਵੇਖਦਾ ਹੋਵੇ ਤੇ ਮਜੀਠੇ ਤੋਂ ਜਿਹਦੇ ਕੋਲ ਕੋਈ ਦੁਕਾਨ ਹੋਵੇ ਜਿੱਥੇ ਸਾਡੀ ਮਾਤਾ ਨੂੰ ਥੋੜ੍ਹਾ ਬਹੁਤ ਕੰਮ ਮਿਲ ਜੇ ਹਨਾ, ਬਹਿਣ ਦਾ ਕੰਮ ਮਿਲ ਜੇ ਇਸ ਤਰ੍ਹਾਂ ਹਨਾ।
ਹਾਂਜੀ ਹਾਂਜੀ।
ਆਪਣੇ ਪੰਜਾਬੀਆਂ ਕੋਲ ਕੰਮ ਕਰਨ ਦਾ ਮਤਲਬ ਹੋਰ ਹੁੰਦਾ, ਇਹਨਾਂ ਦੇ ਕੋਲ ਥੱਲੇ ਲੱਗ ਕੇ ਭਈਆਂ ਕੋਲ ਕੰਮ ਕਰ ਰਹੀ ਹੈ ਮਾਤਾ, ਇਹ ਚੰਗਾ ਨਹੀਂ ਲੱਗਦਾ।
ਹਾਂਜੀ ਹਾਂਜੀ। ਹਾਂ, ਨਹੀਂ।
ਤੇ ਮਾਤਾ ਜੀ, ਸੇਵਾ ਨਹੀਂ, ਸਾਨੂੰ ਤਾਂ ਬੜਾ ਦੁੱਖ ਆ ਕਿ ਸਾਡੀ ਪੰਜਾਬੀ ਮਾਂ ਹੋ ਕੇ, ਸਾਡੀ ਮਾਂ ਹੋ ਕੇ ਤੇ ਤੂੰ ਭਈਆਂ ਕੋਲ ਕੰਮ ਕਰਦੀ ਪਈ ਆ।
ਕੀ ਸੇਵਾ?
ਇੰਨੇ ਕੁ ਸਾਡੇ ਹਾਲਾਤ ਮਾੜੇ ਆ ਗਏ ਆ।
ਹਾਂ,
ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪੰਜਾਬੀ ਪੰਜਾਬੀ ਦਾ ਸਾਥ ਦਿਓ, ਤੇ ਕਿੱਥੇ ਦਿੰਦੇ ਪਏ ਸਾਥ?
ਸਾਥ ਦਿਓ। ਨਹੀਂ ਸਾਥ ਦਿੰਦਾ ਵੀਰ ਜੀ ਕੋਈ।
ਤੇ ਹੁਣ ਆਹ ਸਾਡੇ ਵੇਖੋ ਪੰਜਾਬੀਆਂ ਦੇ ਹਾਲਾਤ ਇਸ ਤਰ੍ਹਾਂ ਦੇ ਆ ਕਿ ਦੋ ਸੌ ਰੁਪਈਆ ਮਿਲਦਾ ਮਾਤਾ ਨੌਂ ਤੋਂ ਪੰਜ ਵਜੇ ਤੱਕ, ਤੇ ਉਹ ਦਬਕੇ ਵੀ ਮਾਰਦੇ ਆ।
ਕਰਨਾ ਉਹਨਾਂ ਤੇ ਮਾਰਨੇ ਹੀ ਆ।
ਦਬਕੇ ਵੀ ਮਾਰਦੇ ਆ।
ਆਖਣਾ ਹੀ
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਉੱਠਿਆ ਨਹੀਂ ਜਾਂਦਾ ਤੇ ਕਿਸੇ
ਉੱਠਿਆ ਨਹੀਂ ਜਾਂਦਾ ਤੇ ਉਹ ਤੁਹਾਨੂੰ ਦਬਕੇ ਮਾਰਦੇ ਆ।
ਕਹਿੰਦੇ ਆ, ਮਾਤਾ ਚੁੱਕ, ਤੇਰਾ ਕੰਮ ਆ, ਚੁੱਕ ਪਲੇਟ।
ਹੂੰ।
ਚੁੱਕਣੀਆਂ ਪੈਂਦੀਆਂ ਪੁੱਤ, ਫਿਰ ਹੁਣ ਪੈਸੇ ਵੀ ਪੈਂਦੇ ਆ।
ਹੂੰ ਹੂੰ। ਮਾਤਾ, ਉਸ ਤਰ੍ਹਾਂ ਤੇ ਕੋਈ ਵੀ ਗੱਲ ਨਹੀਂ, ਕੋਈ ਦਬਕਾ ਮਾਰੇ ਤਾਂ ਆਪਾਂ ਉਹਦੀ ਧੌਣ ਦੱਬ ਦਾਂਗੇ, ਪਰ ਗੱਲ ਏਦਾਂ ਵਾ ਕਿ ਤੂੰ ਹੁਣ ਇਹਨਾਂ ਕੋਲੋਂ ਕੰਮ ਕਰਦੀ ਪਈ ਆ।
ਨਾ ਉਹ ਤੇ ਪੁੱਤ ਕੰਮ
ਤੇ ਗੱਲ ਆ ਵਾ ਤੇ ਬਾਕੀ ਉਹ ਗੱਲ ਨਹੀਂ ਕਿ ਤੇਰੇ ਤੇ ਹੱਥ ਕੋਈ ਚੱਕ ਲੂ। ਇੰਨੇ ਕ ਤੇਰੇ ਸੂਰਮੇ ਪੁੱਤ ਹੈਗੇ ਬੈਠੇ, ਬਾਕੀ ਦੇ ਤੇਰਾ ਜਿਹੜਾ ਕੰਮ ਆ ਉਹ ਵੀ ਉਹ ਵੀ ਅਸੀਂ ਕਰਾਂਗੇ, ਚੇਂਜ ਕਰਵਾ ਦਾਂਗੇ।
ਮੈਂ ਕੱਲ ਹੀ ਆਖਿਆ ਮਾਤਾ ਨੂੰ, ਮੈਂ ਕਿਹਾ ਮੈਂ ਕਰਦਾ ਉਹਦੇ ਨਾਲ ਗੱਲ, ਉਹਨੇ ਆਂਹਦੀ ਸੀ ਨਹੀਂ ਨਹੀਂ ਰਹਿਣ ਦੇ ਤੂੰ।
ਹਾਂ ਹਾਂ, ਨਹੀਂ ਇਹ ਕੋਈ ਕੰਮ ਕਰਦੀ ਵੀ ਨਾ ਕੋਈ ਨਹੀਂ। ਮੈਂ ਤਾਂ ਦੋ ਦਿਨ ਦੇ ਦੇ ਮੁੜ ਕੇ, ਪਰ ਤੂੰ ਆੜਾ ਕੰਮ ਨਹੀਂ ਕਰਨਾ, ਠੀਕ ਹੈ ਨਾ? ਅਸੀਂ ਕਰਦੇ ਹਾਂ ਕੁਛ। ਚਲੋ ਆਜੋ ਪਿਆਰੋ।